ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ ਗਈ 7 ਮੈਂਬਰੀ ਟੀਮ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੀ ਸ਼ੁਰੂਆਤ ਅੱਜ ਕੀਤੀ ਜਾ ਰਹੀ ਹੈ। ਹਾਲਾਂਕਿ 5 ਮੈਂਬਰੀ ਟੀਮ ਜਿਹੜੀ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੀ ਅਤੇ ਨਾਲ ਹੀ ਉਹਨਾਂ ਦੇ ਨਾਲ ਬਾਗੀ ਅਕਾਲੀ ਦਲ ਦੇ ਲੀਡਰ ਵੀ ਪਹੁੰਚੇ, ਜਿਸ ਵਿੱਚ ਬੀਬੀ ਜਗੀਰ ਕੌਰ ਦੇ ਨਾਲ ਨਾਲ ਹੋਰ ਕਈ ਸ਼੍ਰੋਮਣੀ ਅਕਾਲੀ ਦਲ ਦੇ ਕੱਦਾਵਰ ਨੇਤਾ ਜਿਹੜੇ ਨੇ ਉਹ ਪਹੁੰਚਦੇ ਹੋਏ ਨਜ਼ਰ ਆਏ। ਹਾਲਾਂਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਵਿੱਚ ਗਿਰਾਵਟ ਆ ਰਹੀ ਸੀ ਅਤੇ ਉਸ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, ਜੋ ਕਿ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ, ਅਤੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਅਤੇ ਕਈ ਹੋਰ ਅਕਾਲੀ ਲੀਡਰਾਂ ਨੂੰ ਫਸੀਲ ਤੋਂ ਜੋ ਤਨਖਾਹ ਜਿਹੜੀ ਸੀਗੀ ਉਹ ਲਗਾਈ ਗਈ ਸੀ ਅਤੇ ਉਸ ਤੋਂ ਬਾਅਦ ਇੱਕ ਫੈਸਲਾ ਲਿੱਤਾ ਗਿਆ ਸੀਗਾ ਕਿ ਜਲਦ ਹੀ ਜੋ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਜਿਹੜੀ ਹੈ ਉਸ ਦੀ ਸ਼ੁਰੂਆਤ ਜਿਹੜੀ ਹੈ ਉਹ ਕੀਤੀ ਜਾਵੇ, ਜਿਸ ਨੂੰ ਲੈ ਕੇ ਲਗਾਤਾਰ ਹੀ ਕਸ਼ਮਕਸ਼ ਬਣਦੀ ਹੋਈ ਨਜ਼ਰ ਆਈ। ਜਿਸ ਤੋਂ ਬਾਅਦ ਇੱਕ ਵੀਡੀਓ ਜੋ ਗਿਆਨੀ ਹਰਪ੍ਰੀਤ ਸਿੰਘ ਅਤੇ ਵਿਰਸਾ ਸਿੰਘ ਵਲਟੋਹਾ ਦੇ ਵਿੱਚ ਹੋਈ ਤਿੱਖੀ ਬਹਿਸ ਦੀ ਨਜ਼ਰ ਆਈ, ਜਿਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਕੱਢਿਆ ਗਿਆ ਤੇ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਵੱਲੋਂ ਲਿੱਤੇ ਗਏ ਫੈਸਲੇ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਵਾਂਝੇ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਹੀ ਖਟਾਸ ਵਧਦੀ ਹੋਈ ਨਜ਼ਰ ਆਈ ਅਤੇ ਗਿਆਨੀ ਰਘਬੀਰ ਸਿੰਘ ਹੋਣਾਂ ਵੱਲੋਂ ਇੱਕ ਪੋਸਟ ਜਾਰੀ ਕੀਤੀ ਗਈ, ਜਿਸ ਦੌਰਾਨ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਚੱਲਦੀ ਪ੍ਰੈਸ ਕਾਨਫਰੰਸ ਵਿੱਚ ਹੀ ਆਪਣਾ ਅਸਤੀਫਾ ਪੇਸ਼ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਹੀ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਲੇਕਿਨ ਗੱਲ ਕੀਤੀ ਜਾਵੇ ਅੱਜ ਦੀ, ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਬਾਗੀ ਧੜਾ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਕਮੇਟੀ ਦਾ ਗਠਨ ਕੀਤਾ ਗਿਆ ਸੀ, 7 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ, ਜਿਨ੍ਹਾਂ ਵਿੱਚੋਂ 5 ਮੈਂਬਰ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ, ਕਿਉਂਕਿ ਜੋ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਅਤੇ ਕਿਰਪਾਲ ਸਿੰਘ ਬਡੂੰਗਰ, ਜੋ ਕਿ ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਨੇ, ਉਹਨਾਂ ਵੱਲੋਂ ਅਸਤੀਫਾ ਜਿਹੜਾ ਹੈ ਉਹ ਦੇ ਦਿੱਤਾ ਗਿਆ। ਲੇਕਿਨ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਤੋਂ ਸੁਰਜੀਤ ਕਰਨ ਵਾਸਤੇ ਹੁਣ ਦੁਬਾਰਾ ਮੈਂਬਰਸ਼ਿਪ ਡਰਾਈਵ ਜਿਹੜੀ ਹੈ ਉਹ ਅੱਜ ਅੰਮ੍ਰਿਤਸਰ ਤੋਂ ਜਿਹੜੀ ਹੈ ਉਹ ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਅੱਜ ਪਹਿਲਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੋ ਸ਼੍ਰੋਮਣੀ ਅਕਾਲੀ ਦਲ ਦੇ ਜੋ ਬਾਗੀ ਲੀਡਰ ਨੇ ਉਹ ਅਤੇ ਨਾਲ ਹੀ 5 ਮੈਂਬਰੀ ਟੀਮ ਜਿਹੜੀ ਸੀਗੀ ਉਹ ਪਹੁੰਚੀ ਸੀ ਅਤੇ ਉਹਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਨ ਤੋਂ ਬਾਅਦ ਇਸ ਦੀ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਹਾਲਾਂਕਿ ਕਿਹਾ ਹੀ ਜਾ ਰਿਹਾ ਕਿ 22 ਲੱਖ ਤੋਂ ਵੱਧ ਜਿਹੜੇ ਲੋਕ ਨੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣ ਚੁੱਕੇ ਨੇ, ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਇਹ ਮੈਂਬਰ ਦੀ ਟੀਮ ਜਿਹੜੀ ਹੈ ਉਸ ਨੂੰ ਵੇਖਦੇ ਹੋਏ ਹੁਣ ਅੱਜ ਤੋਂ ਇੱਕ ਦੁਬਾਰਾ ਤੋਂ ਮੈਂਬਰਸ਼ਿਪ ਡਰਾਈਵ ਜਿਹੜੀ ਹੈ ਉਹ ਸ਼ੁਰੂ ਕੀਤੀ ਜਾਵੇਗੀ, ਜਿਸ ਵਿੱਚ ਲਗਾਤਾਰ ਹੀ ਪੰਜਾਬ ਦੇ ਨੌਜਵਾਨਾਂ ਤੱਕ ਰੀਚ ਕੀਤੀ ਜਾਵੇਗੀ ਤਾਂ ਜੋ ਕਿ ਉਹ ਆਪਣਾ ਸ਼੍ਰੋਮਣੀ ਅਕਾਲੀ ਦਲ ਨੂੰ ਸਾਥ ਜਿਹੜਾ ਹੈ ਉਹ ਦਿੰਦੇ ਹੋਏ ਨਜ਼ਰ ਆਉਣ। ਲੇਕਿਨ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੀ ਵਜ਼ਾਰਤ ਨੂੰ ਸਾਂਭਣ ਵਾਸਤੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੰਦੇ ਹੋਏ ਵੀ ਨਜ਼ਰ ਆਏ ਸਨ। ਲੇਕਿਨ ਕਿਤੇ ਨਾ ਕਿਤੇ ਤਿੱਖੀ ਨੋਕ-ਝੋਕ ਜਿਹੜੀ ਹੈ ਜਥੇਦਾਰਾਂ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਲਗਾਤਾਰ ਹੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਇਹ ਕਹਿ ਰਹੇ ਨੇ ਕਿ ਲਗਾਤਾਰ ਹੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਵੱਲੋਂ ਜਿਸ ਤਰ੍ਹਾਂ ਦੇ ਵੀ ਹੁਕਮ ਜਾਰੀ ਕੀਤੇ ਗਏ ਨੇ ਉਸ ਨੂੰ ਇਨ ਬਿਨ ਪਾਲਣਾ ਜਿਹੜੀ ਹੈ ਉਹ ਕੀਤੀ ਗਈ ਹੈ। ਲੇਕਿਨ ਅੱਜ ਯਾਨੀ ਕਿ ਅੱਜ ਤੋਂ ਜਿਹੜੀ ਹੈ ਅੰਮ੍ਰਿਤਸਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜੋ ਮੈਂਬਰਸ਼ਿਪ ਡਰਾਈਵ ਹੈ ਉਹ ਸ਼ੁਰੂ ਹੋਵੇਗੀ ਅਤੇ ਵੇਖਣਾ ਹੋਵੇਗਾ ਕਿ 2027 ਤੱਕ ਕਿੰਨੀ ਕੁ ਮੈਂਬਰਸ਼ਿਪ ਡਰਾਈਵ ਜਿਹੜੀ ਹੈ ਉਹ ਚੱਲਦੀ ਹੈ ਔਰ ਕਿੰਨੇ ਲੋਕ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੰਦੇ ਨੇ।
ਲਾਲੀਆਂ।
ਭਾਈ, ਥੱਲੇ ਕਰ ਲਓ ਫੋਨ ਵੀਰ ਜੀ।
ਦਾ ਤੱਕ ਕੇ ਹੀ ਤੱਕ ਕੇ, ਰੋਬ ਗੁਰਾਂ ਦਾ ਤੱਕ ਕੇ।
ਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੈ, ਸੋ ਸ਼ਬਦ ਆਕੀ ਰਹੇ ਨਾ ਕੋਈ। ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਨ ਨੂੰ ਭਾਵੇ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਕੀ ਸ਼ਾਨ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਕੀ ਸ਼ਾਨ ਹੈ। ਅਕਾਲ ਤਖਤ ਮਹਾਨ।
ਦੇਖੇ ਜੀ।
ਸਿੱਖ ਪੰਥ ਕੀ ਸ਼ਾਨ ਹੈ। ਚੂਰ ਚੂਰ ਹੋ ਜਾਏਗਾ।
ਸਿੰਘ ਸਾਹਿਬ ਇੱਥੇ ਹੀ।
ਇੱਕ ਮਿੰਟ।
ਪੰਥ ਖਾਲਸਾ ਜਿੰਦਾਬਾਦ।
ਤੂੰ ਰੀਲ ਬਣਾਈ ਜਾਂਦਾ ਆਪਣੀ।
ਓਏ ਆ ਕੈਮਰਾ ਥੋੜਾ ਥੱਲੇ ਕਰਾਓ ਸਾਡਾ। ਸਾਰੀ ਸੰਗਤ ਨੂੰ ਬੇਨਤੀ ਕਰਦੇ ਬੂਥ ਸਾਰੇ ਇੱਕ ਵਾਰ ਜਾਣ।
ਥੱਲੇ ਕਰ ਲਓ ਥੋੜਾ। ਮੈਂ ਦੋ ਦੋ ਹਾਂ ਮੱਲੀ ਇੱਧਰ ਆ, ਮੱਲੀ ਇੱਧਰ ਆ ਤੂੰ। ਪਿੱਛੇ ਲੰਘ ਜਾ ਮੱਲੀ, ਮੱਲੀ ਅੱਗੇ ਆ ਜਾਓ ਤੁਸੀਂ, ਮੈਨੂੰ ਪਿੱਛੇ ਲੰਘ ਜਾਂਦੇ ਵੀਰੇ।
ਯਾਰ।
ਲਲੀ ਭਾਜੀ, ਉਹ ਨਾ ਡਿੱਗ ਜੇ। ਕਿੱਥੇ ਹੈ ਲਲੀ? ਆ ਵੇ ਇਹ ਨੈਪਲ ਨਾ ਡਿੱਗ ਜੇ ਸ਼ਾਮ ਫੜਾ ਦੇ। ਹਾਂ ਬਸ। ਬਾਬਾ ਇੱਧਰ ਆ ਤੂੰ, ਵਾਈਟ ਕਰੀ।
ਅੱਜ ਅਕਾਲ ਪੁਰਖ ਦੀ ਅਪਾਰ ਕਿਰਪਾ ਨਾਲ ਜੋ 2 ਦਸੰਬਰ ਨੂੰ ਹੁਕਮਨਾਮਾ ਹੋਇਆ ਸੀ, ਉਹਦੇ ਵਿੱਚ ਸਪਸ਼ਟ ਸ਼ਬਦਾਂ 'ਚ ਲਿਖਿਆ ਸੀ ਕਿ ਅਕਾਲ ਤਖਤ ਸਾਹਿਬ ਵੱਲੋਂ ਮਨੋਨੀਤ ਕਮੇਟੀ ਜਿਹੜੀ ਹੈ ਉਹ ਸਿੱਖ ਰਾਜਸੀ ਹੋਂਦ ਨੂੰ ਪੁਨਰ ਸੁਰਜੀਤ ਕਰਨ ਵਾਸਤੇ ਭਰਤੀ ਕਰੂਗੀ। ਅੱਜ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਪੰਜ ਮੈਂਬਰ ਸਾਹਿਬਾਨ ਜਿਹੜੇ ਅਕਾਲ ਤਖਤ ਸਾਹਿਬ ਵੱਲੋਂ ਮਨੋਨੀਤ ਹੋਏ ਸੀ, ਉਹਨਾਂ ਨੇ ਭਰਤੀ ਦੀ ਪ੍ਰਕਿਰਿਆ ਨੂੰ ਜਿਹੜਾ ਉਹ ਆਰੰਭ ਕੀਤਾ ਹੈ। ਅਰਦਾਸ ਕਰਕੇ ਅਕਾਲ ਪੁਰਖ ਦਾ ਓਟ ਆਸਰਾ ਲੈ ਕੇ ਮੈਂ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਇਹ ਅਪੀਲ ਕਰਦਾ, ਪੰਜਾਬੀਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ, ਵੱਧ ਤੋਂ ਵੱਧ ਅਕਾਲੀ ਦਲ ਦੇ ਮੈਂਬਰ ਬਣ ਕੇ ਆਓ। ਆਪਾਂ ਪੰਥ ਤੇ ਪੰਜਾਬ ਦੀ ਆਵਾਜ਼ ਬਣੀਏ, ਪੰਥ ਨੂੰ ਵੀ ਮਜ਼ਬੂਤ ਕਰੀਏ ਔਰ ਪੰਜਾਬ ਨੂੰ ਵੀ ਜਿਹੜਾ ਉਹ ਬਚਾਈਏ।
ਸਿੰਘ ਸਾਹਿਬ, ਸੱਦਾ ਆਇਆ ਜੀ, ਸਿੰਘ ਸਾਹਿਬ, ਅਕਾਲ ਸਾਹਿਬ ਵੱਲੋਂ ਸੱਦਾ ਆਇਆ ਪੰਜੇ ਮੈਂਬਰਾਂ ਨੂੰ ਕਿ ਚਾਹ ਵਾਸਤੇ ਪਹੁੰਚਣ, ਇਸ ਮਾਮਲੇ ਸੰਬੰਧੀ ਗੱਲਬਾਤ ਕਰਨੀ ਹੈ। ਅੱਜ ਹੀ ਸੱਦਾ।
ਇਹ ਇਹਨਾਂ ਨੇ ਦੇਖਣਾ ਜੀ, ਪਰ
ਸੱਦਾ ਆਇਆ ਤੁਹਾਨੂੰ ਕਿ ਸਾਰਾ ਸੱਦਾ ਆਇਆ।
ਹੁਣੇ ਅਸੀਂ ਇਸ ਤੋਂ ਬਾਅਦ ਵਿਚਾਰ ਕਰਦੇ ਹਾਂ, ਪੰਜੇ ਮੈਂਬਰ ਮੀਟਿੰਗ ਕਰਕੇ ਤੇ ਉਹ ਫੈਸਲਾ ਲਵਾਂਗੇ।
ਮੀਟਿੰਗ ਕਰਨ ਤੋਂ ਪਹਿਲਾਂ
ਤੁਸੀਂ ਜਾਂਦੇ ਹੋ, ਮੁਲਾਕਾਤ ਕਰੋਗੇ?
ਦੇਖੋ ਜੀ, ਸਾਡੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਆ, ਅਸੀਂ ਪੂਰਾ ਸਤਿਕਾਰ ਕਰਦੇ ਹਾਂ। ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਹੀ ਜੋ ਸਾਨੂੰ ਇਹ ਸੇਵਾ ਲੱਗੀ ਆ, ਆਦੇਸ਼ ਹੋਏ ਸੀ, ਉਹੀ ਨਿਭਾ ਰਹੇ ਹਾਂ।
ਜਥੇਦਾਰ ਦੇ ਵੱਲੋਂ ਤੁਹਾਨੂੰ ਭਰਤੀ ਰੋਕਣ ਦਾ ਰੱਖੀ ਜਾਵੇਗੀ?
ਹਾਂਜੀ, ਕਿੱਦਾਂ ਦੀ?
ਜਥੇਦਾਰ ਸਾਹਿਬ ਦੇ ਵੱਲੋਂ ਜੇ ਭਰਤੀ ਰੋਕਣ ਦੀ
ਪਹਿਲਾਂ ਸਾਨੂੰ ਗੱਲ ਤਾਂ ਕਰ ਲੈਣ ਦਿਓ ਨਾ, ਮਿਲ ਤਾਂ ਲੈਣ ਦਿਓ, ਉਸ ਤੋਂ ਬਾਅਦ ਗੱਲ ਕਰਾਂਗੇ। ਸੋ ਮੈਂ ਸਾਰੇ ਹੀ ਸੰਗਤ ਨੂੰ ਅਪੀਲ ਕਰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਜੋ ਹੁਕਮਨਾਮਾ ਜਾਰੀ ਹੋਇਆ ਸੀ, ਸਿੰਘ ਸਾਹਿਬਾਨ ਵੱਲੋਂ ਕਮੇਟੀ ਬਣਾਈ ਗਈ ਸੀ, ਉਸ ਕਮੇਟੀ ਵੱਲੋਂ ਅੱਜ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਆ। ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਨ ਤੋਂ ਬਾਅਦ ਸਮੁੱਚੇ ਸਿੱਖ ਪੰਥ ਨੂੰ, ਸਾਰੇ ਪੰਜਾਬੀਆਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਵੱਧ ਚੜ੍ਹ ਕੇ ਇਸ ਭਰਤੀ ਪ੍ਰਕਿਰਿਆ 'ਚ ਹਿੱਸਾ ਲਓ। ਉਹ ਤਾਂ ਜੀ ਜਥੇਦਾਰ ਸਾਹਿਬ ਜੋ ਵੀ ਸਾਨੂੰ ਦੇਖੋ।
ਹਾਂਜੀ ਹਾਂਜੀ।
ਹਾਂਜੀ, ਅੱਜ ਸ਼ੁਰੂਆਤ ਹੋਈ ਹੈ ਜੀ ਭਰਤੀ ਦੀ, ਕੀ ਕਹਿਣਾ ਚਾਹੋਗੇ ਇਹਦੇ ਤੇ, ਕੀ ਸਾਰੀ ਰੂਪਰੇਖਾ ਰਹੇਗੀ?
ਦੇਖੋ, ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ 2 ਦਸੰਬਰ 2024 ਨੂੰ ਫਸੀਲ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਨੇ ਆਦੇਸ਼ ਦਿੱਤੇ ਸੀ, ਉਹ ਉਹਨਾਂ ਆਦੇਸ਼ਾਂ ਦੀ ਪਾਲਣਾ ਕਰਨ ਲਈ ਅੱਜ ਪੰਜ ਮੈਂਬਰੀ ਕਮੇਟੀ ਨੇ ਪਿਛਲੇ 3 ਮਹੀਨਿਆਂ ਤੋਂ ਤਕਰੀਬਨ ਬਹੁਤ ਉਪਰਾਲੇ ਕੀਤੇ ਕਿ ਕਿਸੇ ਨਾ ਕਿਸੇ ਰੂਪ ਵਿੱਚ ਸਾਰਾ ਜਿਹੜਾ ਹੈ ਪੰਥਕ ਰੂਪ ਵਿੱਚ ਅਸੀਂ ਇਕੱਠੇ ਹੋਈਏ, ਕਿਉਂਕਿ ਭਾਵਨਾ ਹੁਕਮਨਾਮਾ ਸਾਹਿਬ ਦੀ ਇਹ ਸੀ ਕਿ ਸਮੁੱਚੇ ਪੰਥ ਨੂੰ ਅਸੀਂ ਇਕੱਠੇ ਕਰਨਾ। ਸੋ ਇਸ ਕਰਕੇ ਪੰਥ ਪ੍ਰਵਾਨਿਤ ਲੀਡਰਸ਼ਿਪ ਪੈਦਾ ਕਰਨ ਦਾ ਮਨੋਰਥ ਸੀ। ਸੋ ਅੱਜ ਅਸੀਂ ਉਸ ਭਾਵਨਾ ਨਾਲ, ਪੰਥਕ ਭਾਵਨਾ ਨਾਲ, ਜਿਵੇਂ ਸੰਗਤ ਆਪ ਮੁਹਾਰੇ ਪਹੁੰਚੀ ਹੈ, ਸੰਗਤ ਦੀਆਂ ਭਾਵਨਾਵਾਂ ਨੇ, ਪਰ ਸਿੱਖ ਕੌਮ ਔਰ ਪੰਜਾਬ ਸਾਨੂੰ ਲੀਡਰਲੈਸ ਨਜ਼ਰ ਆ ਰਿਹਾ ਸੀ, ਲੀਡਰਸ਼ਿਪ ਦੀ ਘਾਟ ਸੀ ਕਿਤੇ ਨਾ ਕਿਤੇ ਜ਼ਰੂਰ, ਜੋ ਅਸੀਂ ਪੰਥਕ ਮੁੱਦਿਆਂ ਤੋਂ ਭਟਕੇ। ਸੰਗਤ ਚਾਹੁੰਦੀ ਸੀ ਕਿ ਪੰਥ ਪ੍ਰਵਾਨਿਤ ਲੀਡਰਸ਼ਿਪ ਜਿਹੜੀ ਹੈ ਉਹ ਪੰਥਕ ਮੁੱਦਿਆਂ ਨੂੰ ਉਭਾਰ ਕੇ ਪੰਜਾਬ ਦੇ ਹੱਕਾਂ ਦੀ ਗੱਲ ਕਰਕੇ ਅੱਗੇ ਆਵੇ। ਸੋ ਉਸ ਭਾਵਨਾ ਨਾਲ ਇਹ ਪੰਜ ਮੈਂਬਰੀ ਕਮੇਟੀ ਆਪਦਾ ਕਾਰਜ ਸ਼ੁਰੂ ਕੀਤਾ। ਸਾਨੂੰ ਮਾਣ ਆ ਕਿ ਪੰਜੇ ਮੈਂਬਰ ਸਾਹਿਬਾਨ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹਿ ਕੇ, ਆਪਦੇ ਨਿੱਜੀ ਸਵਾਰਥਾਂ ਨੂੰ ਛੱਡ ਕੇ, ਕੋਈ ਰਾਜਸੀ ਕੋਈ ਨਿੱਜ ਨਹੀਂ, ਗੁਰੂ ਦੇ ਸਥਾਨ ਤੇ ਖੜੇ ਆ। ਪੂਰਨ ਰੂਪ ਵਿੱਚ ਇੱਕ ਮਕਸਦ ਹੈ ਕਿ ਪੰਥ ਪ੍ਰਵਾਨਿਤ, ਸੰਗਤ ਨੂੰ ਪ੍ਰਵਾਨਿਤ ਔਰ ਸੰਗਤ ਨੂੰ ਸਮਰਪਿਤ ਲੀਡਰਸ਼ਿਪ ਹੈ ਜਿਹੜੀ ਉਹ ਕੌਮ ਨੂੰ ਦੇਣੀ ਹੈ, ਜੋ ਕੌਮ ਦੀ ਅਗਵਾਈ ਕਰੇ ਔਰ ਸਾਡੇ ਪੰਥਕ ਮਸਲਿਆਂ ਦਾ, ਪੰਜਾਬ ਦੇ ਮਸਲਿਆਂ ਦਾ ਹੱਲ ਕਰੇ।
ਅੱਜ ਅਕਾਲੀ ਦਲ ਦੀ ਭਰਤੀ ਹੋਣ ਜਾ ਰਹੀ ਹੈ, ਹੋਰ ਵੀ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਨਾਂ ਤੇ ਜਥੇਬੰਦੀਆਂ, ਉਹਨਾਂ ਨੂੰ ਵੀ ਨਾਲ ਲੈ ਕੇ ਚੱਲੋ?
ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਟੋਟਲ ਜਥੇਬੰਦੀਆਂ, ਇਕੱਲੇ ਅਕਾਲੀ ਦਲ ਨੂੰ ਨਹੀਂ, ਜਿਹੜੇ ਅਕਾਲੀ ਦਲ ਤੋਂ ਰੁੱਸ ਕੇ ਵੀ ਚਲੇ ਗਏ, ਕੋਈ ਸਾਡੀਆਂ ਨਾਰਾਜ਼ਗੀਆਂ ਨਾਲ ਚਲੇ ਗਏ, ਕਿਸੇ ਹੋਰ ਨਾਲ ਚਲੇ ਗਏ, ਹਰੇਕ ਦਾ ਕੁੰਡਾ ਖੜਕਾਵਾਂਗੇ, ਹਰੇਕ ਦੇ ਘਰੇ ਜਾਵਾਂਗੇ, ਸਾਰੇ ਆਪਦੇ ਘਰ ਨੂੰ ਵਾਪਸ ਪਰਤੋ। ਬੜੇ ਤਜਰਬੇ ਆਪਾਂ ਕਰ ਕਰ ਦੇਖ ਲਏ, ਸਾਰੇ ਫੇਲ ਹੋਏ ਨੇ। ਪੰਜਾਬ ਔਰ ਪੰਥ ਰੁਲ ਰਿਹਾ। ਇਸ ਜਮਾਤ ਨੂੰ ਜੇ ਆਪਾਂ ਖੜੀ ਕਰਨੇ ਚਾਹੁੰਦੇ ਹਾਂ ਤਾਂ ਪੰਜ ਮੈਂਬਰੀ ਕਮੇਟੀ ਨੂੰ ਸਹਿਯੋਗ ਦਿਓ।
ਭਰਤੀ ਮੁਹਿੰਮ ਦੇ ਲਈ ਕੋਈ ਨਿਯਮ ਅਤੇ ਸ਼ਰਤਾਂ ਬਣਾਈਆਂ ਗਈਆਂ ਨੇ?
ਭਰਤੀ ਮੁਹਿੰਮ ਦਾ ਜਿਹੜਾ ਰੂਪ ਹੋਊਗਾ ਔਰ ਜੋ ਨਵੀਂ ਰੂਪ ਰੇਖਾ ਪੰਥ ਦੀ ਸਿਰਜੀ ਜਾਊਗੀ, ਤੁਸੀਂ ਮਾਣ ਮਹਿਸੂਸ ਕਰੋਗੇ ਕਿ ਉਹ ਇੱਕ ਇਸ ਤਰ੍ਹਾਂ ਦਾ ਸੰਕਲਪ ਹੋਊਗਾ ਜਿਹਦੇ ਵਿੱਚ ਨਾ ਤਾਂ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੀ ਪਾਰਟੀ ਹੋਊਗੀ, ਨਾ ਕੋਈ ਇੱਕ ਵਿਅਕਤੀ ਉਹਦੇ ਤੇ ਕਾਬਜ਼ ਰਹਿ ਸਕੂਗਾ। ਪੂਰਨ ਰੂਪ ਵਿੱਚ ਅਧਿਕਾਰਾਂ ਦੀ ਵੰਡ, ਪੰਥ ਪ੍ਰਵਾਨਿਤ ਏਜੰਡਾ, ਅਨੰਦਪੁਰ ਦੇ ਮਤੇ ਦੀ ਗੱਲ ਔਰ ਸਾਰੇ ਸੈਕੂਲਰਿਜ਼ਮ ਨਾਲ ਹਿੰਦੂ, ਸਿੱਖ, ਮੁਸਲਿਮ, ਸਾਡਾ ਗਰੀਬ ਸਮਾਜ, ਐਸਸੀ ਵਰਗ, ਸਾਰਿਆਂ ਨੂੰ ਨਾਲ ਲੈ ਕੇ ਜੋ ਗੁਰੂ ਮਹਾਰਾਜ ਨੇ ਸਾਨੂੰ ਫਲਸਫਾ ਦਿੱਤਾ, ਉਸ ਫਲਸਫੇ ਤੇ ਚੱਲ ਕੇ ਮਾਨਸ ਕੀ ਜਾਤ ਸਭੇ ਏਕੋ ਪਹਿਚਾਨ, ਉਸ ਸਿਧਾਂਤ ਤੇ ਚੱਲਦੇ ਹੋਏ ਅਸੀਂ ਇਸ ਪਾਰਟੀ ਨੂੰ ਮਜ਼ਬੂਤ ਕਰਨਾ ਔਰ ਸਾਰੇ ਧਰਮਾਂ ਦੀ ਸੇਵਾ ਕਰਨੀ ਆ, ਸਾਰੇ ਪੰਜਾਬੀਆਂ ਦੀ ਸੇਵਾ ਕਰਨੀ ਆ। ਜੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦਾ ਸੰਕਲਪ ਸੀ, ਉਸ ਨੂੰ ਲੈ ਕੇ ਇਹ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਅੱਗੇ ਤੁਰੂਗੀ।